ਤਾਂ ਹੀ ਸਿੱਟਣਗੇ।
ਕੀ ਫਤਿਹ, ਜਿਵੇਂ ਕੱਦੂ ਰੱਖਿਆ ਸਿਰ ਤੇ।
ਉਹ ਤਾਂ ਸਿੱਟ ਲੈ।
ਲਓ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਹੈ। ਤੇ ਅਸੀਂ ਆ ਗਏ ਸੀ ਜੀ ਗੁਰਦੁਆਰਾ ਸਾਹਿਬ ਗਏ ਸੀ, ਤੁਸੀਂ ਦੇਖਿਆ ਸਾਰੇ ਆਪਣੇ ਭੈਣ ਭਰਾਵਾਂ ਨੂੰ ਮਿਲ ਆਏ। ਤੇ ਇੱਧਰ ਸਾਡਾ
ਉੱਤੇ ਨਾ ਰੱਖੋ ਯਾਰ ਪਾਪਾ, ਪਾਪਾ। ਜਿਹੜਾ ਲੜ ਲੈ ਨਾ, ਥੋੜਾ ਤਾਂ ਰੱਖੋ ਇਹ ਉਹਦੇ ਤੋਂ।
ਦੱਸ ਨਾ। ਪਾਪਾ ਨੂੰ ਪੱਗ ਬੰਨਣੀ ਦੱਸ ਰਿਹਾ ਪਰਨੀਤ। ਤੇ ਫਤਿਹ ਕਰ ਰਿਹਾ ਡਰਾਇੰਗ।
ਉੱਤੇ ਉੱਤੇ।
ਫਤਿਹ ਕਹਿੰਦਾ ਇਹਦੀਆਂ ਰਾਲਾਂ ਡਿੱਗ ਰਹੀਆਂ।
ਹਾਂ ਬਸ।
ਉਹਦੀ ਦੀਦੀ ਪੀਜ਼ਾ ਖਾ ਰਹੀ ਹੈ, ਉਹਦੀ
ਕਰ ਰਿਹਾ ਹੁਣ।
ਹਾਂ, ਲਾਲਾਂ ਡਿੱਗ ਰਹੀ ਆ।
ਲਾਲਾਂ ਡਿੱਗ ਰਹੀ ਹੈ।
ਸਾਡੇ ਸੂਟ ਦੇਖੋ ਕਿੱਧਰ ਤੇ ਕਿੱਧਰ ਪਹੁੰਚੇ ਪਏ ਨੇ। ਦੇ ਤਾਂ ਸਹੀ ਕਿੱਧਰ ਪਹੁੰਚੇ ਪਏ ਨੇ। ਸੇਲ ਲਾ ਰੱਖੀ ਅਸੀਂ ਸੋਫੇ ਤੇ। ਤੇ ਉਧਰ ਪੱਗ ਬੱਝਣ ਡਈ। ਲੋ ਜੀ, ਸਾਡੇ ਸਵੇਰੇ ਸਵੇਰੇ ਸਾਡੀ ਟੀਮ ਪਹੁੰਚ ਚੁੱਕੀ ਸਾਡੇ ਘਰੇ। ਫਤਿਹ ਤੇ ਪਰਨੀਤ ਪੂਰੇ ਖੁਸ਼ ਕਿ ਅਸੀਂ ਜਾਣਾ।
ਦਮੂ ਟਾਈਟ ਨਹੀਂ ਹੋਇਆ ਕੋਈ ਲੱਥ ਜਾਣਾ ਗੱਡੀ 'ਚ।
ਛੋਟਾ ਲਿਆਉਣਾ ਸੀ ਨਾ ਕਲਚਰ, ਹੋਰ ਛੋਟਾ।
ਆਹ ਤੇ ਦਮੂ ਇੱਥੇ ਵਾਲ ਨਿਕਲ ਜਾਂਦੇ ਆ।
ਪੋਨੀ ਕਰ ਲੈ ਹੁਣ ਤਾਂ।
ਕੋਈ ਨੀ, ਕੋਈ ਗੁੱਤ ਵੱਟਣੀ ਨਹੀਂ, ਕਾਲਾ ਹੈਗਾ ਦਮੂ ਦੇ ਦੇ।
ਉਹ ਕਾਲਾ ਦਮੂ ਜਿਹੜਾ ਦੂਜਾ ਸੀ ਉਹ ਤਿਲਕ ਜਾਣਾ। ਆਹ ਪਾ ਕੇ ਦੇਖ ਲੈ ਪਿੱਛੇ ਪਿਆ।
ਬਸ ਆਹੀ ਦੇ ਦੇ, ਔਖੇ ਵੇਲੇ ਤੈਨੂੰ ਪੈ ਜਾਣਾ। ਆ ਚੱਕ ਦਮੂ, ਤੈਨੂੰ ਦੇਤਾ ਬੱਟੇ ਦੇ।
ਲੋ ਜੀ, ਫਤਿਹ ਤਿਆਰ ਹੋ ਗਿਆ।
ਤੈਨੂੰ ਬੱਟੇ ਦੇਤਾ ਏ। ਓਏ ਤੇਰਾ ਤਾਂ ਕੋਈ ਕੰਮ ਹੈ ਨਹੀਂ ਵੈਸੇ ਦੇਖਿਆ ਜਾਵੇ। ਹਾਏ ਪਟਕਾ ਦੇ ਬੰਨਿਆ ਵਿਚਾਰੇ ਗਰੀਬ ਦਾ।
ਗਰੀਬ ਨਹੀਂ ਹੈਗਾ ਇਹ ਪੂਰਾ, ਇਹ ਗੱਲਾਂ ਨੋਟ ਕਰਦਾ ਇਹ।
ਗਰੀਬ ਦਾ ਕਹਿ ਕੌਣ ਕਰਦਾ?
ਇਹ ਅਮੀਰ ਵਾਲਾ ਗਰੀਬ ਹੈ ਇਹ।
ਹਾਂ, ਨੀਤ ਨੂੰ ਹੌਲੀ ਹੌਲੀ ਕਹਿੰਦਾ ਤੂੰ ਚੁੱਪ ਕਰਕੇ ਨਿਕਲ ਇੱਥੋਂ, ਕਹਿੰਦਾ ਚੱਲੀਏ ਤੂੰ।
ਇਹ ਅਮੀਰਾਂ ਵਾਲਾ ਗਰੀਬ ਬੰਦਾ ਇਹ। ਕਿਉਂ ਨਿਕਲਣਾ ਤਾਂ ਕੀ ਹੋਇਆ, ਕੀ ਗੱਲ ਹੈ, ਕੋਈ ਤੰਗ ਕਰਦੇ ਨੇ ਹੈ? ਚੱਲ
ਰੋਟੀ ਖਾਣ ਨੂੰ ਕਹਤਾ ਤਾਂ ਤੰਗ ਕਰਦੇ ਨਹੀਂ।
ਉਹਦੇ ਇਹ ਤਾਂ ਗੱਲ ਤੇਰੀ ਗਲਤ, ਤੇਰੀ ਸੇਵਾ ਹੋਈ ਤੂੰ ਸੇਵਾ ਤੈਨੂੰ ਕਰਾ ਨਹੀਂ ਸਕਦਾ ਉਹਦੇ।
ਤੇ ਬੈਠੇ ਰਹੋ, ਕੋਈ ਫਾਇਦਾ ਨਹੀਂ। ਜੀ ਆਪਾਂ ਬਣਾ ਰਹੇ ਚਾਹ ਤੇ ਇੱਧਰ ਭੜਥੇ ਦੀ ਤਿਆਰੀ ਹੋ ਰਹੀ ਹੈ। ਆਟਾ ਸਾਡੇ ਘਰੇ ਨਹੀਂ ਹੈਗਾ, ਭੜਥਾ ਕਾਹਦੇ ਨਾਲ ਖਾਣਾ?
ਭੜਥਾ ਏਦਾਂ ਹੀ ਖਾ ਲਓ, ਜਦੋਂ ਖਾ ਦਿੰਦੇ ਨੇ ਬਣਾ ਕੇ ਸਬਜ਼ੀ ਵਿੱਚ ਲੂਣ ਮਿਰਚ ਪਾ ਕੇ ਭੜਥਾ ਹੀ ਖਾ ਜਾਂਦੇ ਨੇ ਕੱਲਾ, ਉਹ ਖਾ ਲਓ ਤੁਸੀਂ ਵੀ।
ਆਟਾ ਮੁੱਕਿਆ ਪਿਆ, ਸਵੇਰੇ ਸਵੇਰੇ ਭੇਜਣਾ ਪੈਣਾ।
ਲਾ ਛੇਤੀ ਕਰ। ਅੱਗੇ ਇਹਦੇ ਪਿੱਛੇ ਨੂੰ ਬੜੀ ਬੜੀ।
ਮੇਰਾ ਸੂਟ ਸੋਹਣੀ ਲੱਗਣ ਦਿਆ ਕਿ ਨਹੀਂ?
ਹੂੰ, ਬਹੁਤ ਘੈਂਟ ਲੱਗਦਾ।
ਹੂੰ।
ਸਹੀ ਹੈ, ਥੋੜੀ ਜਿਹੀ ਉਹ ਪੌਂਚੇ ਮੋਟੇ ਬਣਾਉਣੇ ਸੀ ਚੌੜੇ।
ਨਹੀਂ, ਮੋਟੇ ਬਣਾਏ ਸੀ।
ਹੋਰ ਚੌੜੇ ਹੋਰ ਚੌੜੇ।
ਨਹੀਂ ਨਹੀਂ, ਉਹ ਫਿਰ
ਫਰਸ਼ੀ ਸਲਵਾਰ ਬਣਾਣੀ ਆ
ਫਰਸ਼ੀ ਸਲਵਾਰ ਬਣਾਤੀ ਭੈਣੋ। ਲਓ ਹੁਣ ਤੁਹਾਨੂੰ ਹੱਥਾਂ ਨਾਲ ਪੋਚੇ ਲਾਉਣ ਦੀ ਲੋੜ ਨਹੀਂ, ਸਲਵਾਰ ਪਾਓ ਤੇ ਪੋਚੇ ਲਾਓ।
ਹਾਂ। ਨਹੀਂ, ਤੂੰ ਤਾਂ ਉੱਚੀ ਬੰਨੀ, ਉਹਨਾਂ ਦੀ ਅੱਡੀ ਚ ਰਲਦੀ ਏ।
ਉਹਨਾਂ ਤੇ ਬਾਲੀ ਉਹ ਪਰ ਇੰਨਾ ਆਪਾਂ ਨੂੰ ਸਹੀ ਨਾ ਚੱਲ ਬਲਾ ਜਿਹਾ ਲੱਗਣ ਲੱਗ ਜਾਂਦਾ ਆਪਣਾ।
ਆ ਜੁੱਤੀ ਪੂਜਾ ਵਾਲਿਆਂ ਤੋਂ ਲਈ, ਉਹਨਾਂ ਨੇ ਕਿਵੇਂ ਕੱਢਤੀ ਐਵੇਂ ਦੀ?
ਹੂੰ। ਬਸ ਕੁਲਵਿੰਦਰ ਕਹਿੰਦਾ ਕੀ ਲਿਆਂਦਾ ਡੱਡੂ ਜਿਹਾ।
ਨਹੀਂ ਨਹੀਂ, ਸੋਹਣੀ ਹੈ।
ਸੋਹਣੀ ਹੈ।
ਨੀ ਦੇ ਵਿਚਾਰੇ ਪਰਨੇ ਤੇ ਚਾਹ ਡੁੱਲ ਗਈ ਚਿੱਟੇ ਤੇ, ਬੰਨਦਾ ਬੰਦਾ ਰਹਿ ਗਿਆ।
ਦੱਸ ਤਾਂ ਹੀ ਨਹੀਂ ਕੁਲਵਿੰਦਰ ਪਾਪਾ ਨੇ ਤੇਰਾ ਕਹਿੰਦਾ ਵੀ ਬੰਨ ਲਿਆ ਪਰਨੀਤ ਨੇ ਪਰਨਾ।
ਮੰਨ ਲਿਆ ਸੀ ਮੈਂ ਤਾਂ।
ਉਹਦਾ ਸਰਬਾਲਾ ਹੀ ਨਹੀਂ ਤਿਆਰ ਹੁੰਦਾ ਪਰਨੀਤ ਤੇ ਵੇਖਾਂ।
ਕਿੱਥੇ ਆ ਇਹ? ਤਾਂ ਕੱਲ ਤਾਂ ਕਹਿੰਦੇ ਮੈਂ ਜਾਣਾ ਨਹੀਂ।
ਤੇ ਉਹ ਲੈ ਹੋ ਗਿਆ ਤਿਆਰ ਅਗਲਾ ਮਿੰਟੋ ਮਿੰਟ ਤੇ ਹੈ।
ਪੈਂਟ ਵੱਡੀ ਹੈ, ਮਾੜੀ ਮੋਟੀ ਥੋੜੀ ਬਹੁਤੀ ਕਟਾ ਕਟੂ ਲੈਣ ਥੱਲੋਂ ਤਾਂ ਵੀ ਸਹੀ ਸੀ।
ਬੈਲਟ ਲਾ ਦੇ।
ਬੈਲਟ ਤਾਂ ਲਾਉਂਗਾ।
ਬੈਲਟ ਲਾਓ, ਸਾਰਾ ਸਰਬਾਲੇ ਨੂੰ ਪੂਰਾ ਉੱਪਰ ਰੈਡੀ ਕਰੋ। ਕਰੀਮ ਸੂਟ ਕਰਦੇ ਬਾਹਰ।
ਘਟਾ ਕੇ ਬੰਨ ਲਈ ਅੱਜ ਵੱਜਦੀ ਹੋਰ
ਚੌਥੀ ਵਾਰ ਬਣ ਰਿਹਾ ਹੁਣ ਇਹ।
ਤੀਜੀ ਵਾਰ।
ਤੀਜੀ ਵਾਰ।
ਜਦੋਂ ਕਾਹਲੀ ਹੋਏ ਵੱਜਦੀ ਵੀ ਨਹੀਂ ਛੇਤੀ।
ਫਤਿਹ ਆ ਗਿਆ?
ਆ ਗਿਆ ਹੁਣ ਉਹਨੇ ਬੂਹਾ ਖੋਲਣਾ ਸੀ।
ਚਾਹ ਪੀ ਲਾ ਕੁਲਿੰਦਰ।
ਛੇਤੀ ਕਰ ਲਾ ਪੁੱਤ, ਤੂੰ ਆਪੇ ਪੱਗ ਨਹੀਂ ਤੇਰੇ ਸੈੱਟ ਆ ਰਹੀ।
ਤੇ ਨਹੀਂ ਬੰਨੀ ਯਾਰੀ।
ਨਹੀਂ ਬੰਨੀ ਆ ਰਹੀ। ਹਾਂ।
ਕਾਹਲੀ ਚ ਆਈ ਹੁੰਦਾ।
ਥੱਲੇ ਗੱਡੀ ਕੱਢਣੀ ਉਹਨਾਂ ਨੂੰ ਲੱਗਦਾ ਕਿਸੇ ਦੀ ਇਧਰੋਂ ਗਲੀ ਚੋਂ।
ਕਿੰਨਾ ਨੇ ਤੁਸੀਂ ਬਾਹਲੀ ਲਾ ਰੱਖੀ ਸਾਈਡ ਤੇ।
ਨਾ ਗੱਡੀ ਤਾਂ ਸਾਈਡ ਤੇ ਹੋਈ ਹੈ।
ਲੰਘ ਜੂ ਆਰਾਮ ਨਾਲ, ਲੰਘ ਜਾਂਦੀ ਹੁੰਦੀ ਏ।
ਉਹਨਾਂ ਨੂੰ ਮਾਰਨਾ ਹੋ ਦਿੱਤਾ ਨਹੀਂ।
ਲੰਘ ਜੂ, ਕੋਈ ਤੁਰ ਗਏ ਤੁਸੀਂ।
ਤੂੰ ਚੱਲਾ ਓਏ।
ਪੱਖਾ ਕਿੱਥੇ ਦਾ ਦੇ ਇਹਦਾ ਪੱਖਾ ਗੱਡੀ 'ਚ?
ਮੈਨੂੰ ਕੀ ਪਤਾ ਕਿੱਥੇ ਹੈ।
ਹਾਂ ਸੱਚ, ਕੱਲ ਦਾ ਦੇਖਿਆ ਹੀ ਨਹੀਂ ਕਿਤੇ।
ਇੱਧਰ ਨਹੀਂ ਹੈਗਾ, ਇੱਧਰ ਕਿਤੇ ਹੋਣਾ।
ਡਰਾਇੰਗ ਦੇਖਣੀ ਉਹਦੀ।
ਖੜ ਜਾ, ਖੜ ਜਾ, ਮੈਂ ਤੇਰੀ ਵੀਡੀਓ ਬਣਾਵਾਂ। ਦਮੂ ਲੈ ਮੇਰੀ ਮਾੜੀ ਜਿਹੀ ਵੀਡੀਓ ਬਣਾ ਦੇ। ਲੈ ਇੱਥੇ।
ਫਰਸ਼ੀ ਸਲਵਾਰ ਆਵੇ, ਐਵੇਂ ਦੀ ਰੀਲ ਬਣਾਈ ਕਹਿੰਦੀ।
ਵਾਜੂ ਪਹਿਲਾਂ ਕਹਿੰਦੇ ਟਰਾਈ।
ਮੇਰੀ ਵੀ ਬਣ ਰਹੀ, ਫਰਸ਼ੀ ਸਲਵਾਰ ਬਣਾ ਰਿਹਾ ਅਬਦੁਲ।
ਆਹੋ ਬਣਾਓ। ਅਬਦੁਲ ਕਹਿੰਦਾ ਵੀ ਮੈਡਮ ਇਹ ਕਹਾਂ ਸੇ ਢੂੰਡ ਢੂੰਡ ਕੇ ਲਾਤੇ ਹੋ ਇਹ ਆਪ। ਮੈਂ ਕਿਹਾ ਮੈਂ
ਲਓ ਜੀ, ਆਏ ਤੇ ਪ੍ਰਨੀਤ ਤੇ ਫਤਿਹ ਲੈਣ ਸੀ, ਨਾਲ ਦਮੂ ਵੀ ਤੁਰ ਗਈ।
ਹਾਂ ਇਹ ਗੱਲ ਤੇ ਨਹੀਂ, ਮੁੰਡੇ ਦਾ ਝਾੜੂ ਪੋਚਾ ਲਵਾਉਂਦੇ ਰਹੇ ਤਾਂ ਚੱਲਾ ਦੁਖੀ ਹੋ ਕੇ।
ਬਾਏ। ਆਹੋ, ਦੁਖੀ ਹੋ ਕੇ।
ਹੋਰ
ਬਾਏ ਪੁੱਤਰੀ, ਬਾਏ। ਗੇਟ ਲਾ ਦਿਓ ਦਮਨ, ਗੇਟ ਲਾ ਦਿਓ।
ਮੇਰੇ ਕੁੱਟ ਵਾਲ ਪੈ ਜਾਂਦੇ।
ਦਮਨ, ਗੇਟ ਲਾ ਦਿਓ। ਲਓ ਜੀ, ਇੱਧਰ ਸਾਡੇ ਸੂਟਾਂ ਦੇ ਜਾ ਰਹੇ ਨੇ ਕੋਰੀਅਰ ਤੇ ਅਵਤਾਰ ਦੀ ਚੱਲ ਰਹੀ ਮੀਟਿੰਗ, ਮੀਟਿੰਗ 'ਚ ਬਿਜੀ ਨੇ ਤੇ ਇੱਧਰ ਆਪਾਂ ਨੇ ਪੈਕ ਕਰ ਲਏ ਨੇ। ਡੱਬੇ 'ਚ ਹੀ ਪਵਾ ਦਿਓ ਅਵਤਾਰ, ਲਿਫਾਫੇ 'ਚ ਨਹੀਂ ਪੈਣੇ ਇਹ, ਡੱਬੇ 'ਚ ਹੀ ਪਵਾ ਦਿਓ। ਤੇ ਇੱਕ ਆਹ ਸੂਟ, ਇਹ ਵੀ ਬਹੁਤ ਟਾਈ ਐਂਡ ਡਾਈ the famous ਹੋ ਰਿਹਾ ਸਾਡਾ, ਇਹ ਵੀ ਚੱਲਿਆ ਬਣ ਕੇ। ਅਮਨ ਹੋਰੀ ਚਲੇ ਗਏ ਤਾਂ ਆਪਾਂ ਕਰਾਉਣਾ ਕੋਰੀਅਰ। ਦੋ ਲਿਫਾਫਿਆਂ 'ਚ ਪਾਵਾਂ। ਇੱਧਰ ਦੁਪੱਟਾ ਇੱਕ ਜਾਰਜਟ ਦਾ, ਇਹ ਵੀ ਬਹੁਤ ਵਧੀਆ। ਵੱਡਾ ਲਿਫਾਫਾ ਸਕੂਟਰੀ ਤੇ ਕਿਵੇਂ ਖੜਨਾ ਹੈ?
ਮੂਹਰੇ ਰੱਖੂੰਗਾ।
ਆਜੋ ਅੱਗੇ, ਪਾੜ ਨਾ ਜਾਵੇ ਕਿਤੇ।
ਨਾ ਨਾ, ਉਹ ਤਾਂ ਪਹਿਲਾਂ DTDC ਵੜ ਦੂੰਗਾ ਜਾ ਕੇ।
ਹਾਂ, ਪਹਿਲਾਂ DTC ਵੜ ਗਈ, DTTC, DTTC, ਪਤਾ ਨਹੀਂ ਕੀ ਹੋ ਜਾਂਦਾ।
DTDC।
DTDC, DTDC।
DC।
ਹਾਂ, ਥੋੜ੍ਹਾ ਜਿਹਾ ਉਹ ਕਾਹਲੀ ਚ ਨਾਂ ਲੈਣਾ ਔਖਾ ਲੱਗਦਾ। ਲੋ ਜੀ, ਹੁਣ ਆਪਾਂ ਆਪਣੇ ਕਰਦੇ ਹਾਂ ਕੰਮ ਕਾਰ, ਕੋਰੀਅਰ ਭੇਜ ਦਈਏ, ਫਿਰ ਕਰਦੇ ਹਾਂ ਆਪਾਂ ਕੰਮ ਕਾਰ। ਤੇ ਆਪਣੇ ਕੋਲ ਸੂਟ ਪਏ ਨੇ ਜੀ, ਹੋਰ ਆਇਆ ਹੋਇਆ ਸਟਾਕ। ਜੇ ਵੀ ਭੈਣ ਭਰਾ ਨੂੰ ਚਾਹੀਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਚੱਕੋ ਤੇ ਜਾਓ। ਕਰੇੜੀ 'ਚ ਲੈ ਲਓ, ਪਿੱਛੇ ਰੱਖ ਲਿਆ ਕਰੋ ਆਰਾਮ ਨਾਲ, ਐਨ ਵਧੀਆ। ਮੇਰੇ ਸਾਰੇ ਕੰਮ ਪਏ, ਬਹੁਤ ਖਲਾਰਾ ਪੈ ਗਿਆ ਯਾਰ, ਬਹੁਤ ਜ਼ਿਆਦਾ।
ਅੱਜ ਤੁਹਾਨੂੰ ਪਤਾ ਕੀ ਹੈ?
ਕੀ ਹੈ?
ਅੱਜ ਕੀ ਹੈ? ਅੱਜ ਅਮਨ ਹੋਰਾਂ ਦੀ ਐਨੀਵਰਸਰੀ ਜੇ, ਮੈਨੂੰ ਹੁਣ ਚੇਤਾ ਆਇਆ।
ਉਹ ਕੰਮਾਂ ਕਾਰਾਂ ਦੇ ਚੱਕਰ 'ਚ ਪਤਾ ਹੀ ਨਹੀਂ ਲੱਗਦਾ ਕਿ ਕੀ ਹੈ।
ਪਤਾ ਹੀ ਲੱਗਦਾ ਕਿਹੜੀ ਐਨੀਵਰਸਰੀ ਹੈ। ਓਕੇ ਬਾਈ, ਮੋਟਰ ਚਲਾ ਜਿਓ ਜਾਂਦੇ ਜ਼ਰੂਰ ਜੀ। ਇੱਧਰ ਮੈਂ ਤੁਹਾਨੂੰ ਦਿਖਾਨੀ ਅੱਜ ਕੁਝ ਸਪੈਸ਼ਲ ਚੀਜ਼, ਤੇ ਮੈਂ ਲੈ ਕੇ ਆਈ ਸੀ ਆਪਣੇ ਘਰ ਵਾਸਤੇ ਬੈੱਡ ਸ਼ੀਟਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦਾ, ਕਿਉਂਕਿ ਕੁਝ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਅਸੀਂ ਲੈਣੀਆਂ ਨੇ। ਤੇ ਇੰਨੀਆਂ ਕੁ ਸੌਫਟ ਨੇ ਨਾ, ਇੰਨੀਆਂ ਕੁ ਸੌਫਟ ਨੇ ਬਹੁਤ ਜ਼ਿਆਦਾ। ਤੇ ਪ੍ਰਿੰਟ ਵੀ ਦੇਖ ਸਕਦੇ ਹੋ ਤੁਸੀਂ, ਬੜਾ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਖੁੱਲੀਆਂ ਡੁੱਲੀਆਂ ਨੇ ਐਨ। ਤੁਸੀਂ ਇਹ 'ਚ ਜਿਹੜੀ ਕਿੰਗ ਤੇ ਕੀ ਕੁਈਨ ਸਾਈਜ਼ ਮਿਲਦਾ, ਉਹ ਵੀ ਲੈ ਸਕਦੇ ਹੋ। ਬਹੁਤ ਖੁੱਲਾ ਡੁੱਲਾ ਤੇ ਕੱਪੜਾ ਦੇਖੋ ਜੀ ਸੌਫਟ ਵਾਲਾ, ਤੇ ਪੂਰੀ ਐਨ ਸਫਾਈ ਹੈ, ਬਹੁਤ ਵਧੀਆ ਪ੍ਰਿੰਟ ਬਹੁਤ ਵਧੀਆ ਨੇ। ਇਹ 'ਚ ਕਾਫੀ ਪ੍ਰਿੰਟ ਸੀ ਤੇ ਮੈਨੂੰ ਆਹ ਪ੍ਰਿੰਟ ਪਸੰਦ ਆਇਆ, ਇਹ ਲੈ ਕੇ ਆਈ ਹਾਂ। ਤੇ ਨਾਲ ਇਹਦੇ ਹੈਗੇ ਨੇ ਜੀ ਦੋ ਪਿੱਲੋ ਕਵਰ। ਪਿੱਲੋ ਕਵਰ ਮੈਂ ਤੁਹਾਨੂੰ ਪਿੱਲੋ ਕਵਰ ਦਾ ਸਾਈਜ਼ ਦਿਖਾ ਦਿੰਦੀ ਹਾਂ ਖੋਲ ਕੇ। ਲਓ ਚੈੱਕ ਕਰੋ, ਆਹ ਪਿੱਲੋ ਕਵਰ, ਠੀਕ ਹੈ ਜੀ, ਪੂਰਾ ਐਨ ਖੁੱਲਾ ਡੁੱਲਾ ਦੇਖ ਸਕਦੇ ਹੋ ਤੁਸੀਂ, ਤੇ ਬਹੁਤ ਪਿਆਰਾ ਪ੍ਰਿੰਟ ਆ ਇਹ। ਇਹ ਆ ਮੈਂ ਤੁਹਾਨੂੰ ਖੋਲ, ਜਦੋਂ ਮੈਂ ਬੈੱਡ ਤੇ ਵਿਛਾਵਾਂਗੀ ਨਾ, ਤੁਹਾਨੂੰ ਮੈਂ ਦਿਖਾਵਾਂਗੀ ਇਹਨੂੰ ਕਿ ਇਹ ਕਿੰਨੀ ਕੁ ਖੁੱਲੀ ਹੈ। ਸਾਡੇ ਬੈੱਡ ਤਾਂ ਦੂਸਰੇ ਨੇ ਨਾਰਮਲ, ਠੀਕ ਹੈ, ਮੈਂ ਉਹ 'ਚ ਦਿਖਾਵਾਂਗੀ ਤੁਹਾਨੂੰ। ਤੇ ਇੱਕ ਆਪਾਂ ਲੈ ਕੇ ਆਏ ਆ ਆਹ ਵਾਲਾ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਪਿਆਰਾ ਲੱਗਿਆ ਮੈਨੂੰ ਤੇ ਮੈਂ ਲੈ ਕੇ ਆਈ ਹਾਂ ਇਹ ਵੀ। ਦੇਖੋ, ਤੇ ਮੈਂ ਤੁਹਾਨੂੰ ਦੋਨੇ ਨਾ ਬੈੱਡ ਤੇ ਵਿਛਾ ਕੇ ਦਿਖਾਨੀ ਆ, ਬੜੇ ਪਿਆਰੇ ਨੇ। ਠੀਕ ਹੈ ਜੀ, ਬਹੁਤ ਸੋਹਣੀਆਂ ਨੇ ਬੈੱਡ ਸ਼ੀਟਾਂ ਇਹ, ਖੁੱਲੀਆਂ ਡੁੱਲੀਆਂ ਤੇ ਕੰਫਰਟ ਨੇ ਇਹ ਐਨ ਵਧੀਆ। ਡਿਜ਼ਾਈਨ ਚੈੱਕ ਕਰੋ ਇਹਦਾ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਇਹਦੇ ਨਾਲ ਵੀ ਹੈਗੇ ਨੇ ਪਿੱਲੋ ਕਵਰ, ਮੈਂ ਦਿਖਾ ਦਾਂ ਤੁਹਾਨੂੰ। ਤੇ ਸਾਡੀਆਂ ਭੈਣਾਂ ਕਹਿੰਦੀਆਂ ਜਦੋਂ ਲਿਆਉਂਦੇ ਹੁੰਦੇ ਜ਼ਰੂਰ ਦਿਖਾਇਆ ਕਰੋ। ਲਓ ਜੀ, ਪਿੱਲੋ ਕਵਰ ਚੈੱਕ ਕਰੋ, ਪੂਰੇ ਐਨ ਖੁੱਲੇ ਡੁੱਲੇ, ਵੱਡੇ ਵੱਡੇ, ਇਹ ਨਹੀਂ ਹੈਗਾ ਕਿ ਛੋਟੇ ਨੇ, ਬਹੁਤ ਖੁੱਲੇ ਡੁੱਲੇ ਤੇ ਵੱਡੇ ਵੱਡੇ ਪਿੱਲੋ ਕਵਰ ਨੇ। ਮੈਂ ਤੁਹਾਨੂੰ ਹੁਣ ਵਿਛਾ ਕੇ ਦਿਖਾਨੀ ਆ, ਠੀਕ ਹੈ। ਕਲਰ ਬੜੇ ਪਿਆਰੇ ਨੇ ਇਹਦੇ 'ਚ ਪ੍ਰਿੰਟ ਡਿਜ਼ਾਈਨ ਹੋਰ ਵੀ ਬਹੁਤ ਨੇ ਤੇ ਇਹ ਵੀ ਬਹੁਤ ਪਿਆਰੇ ਸੀ ਤੇ ਮੈਨੂੰ ਸੋਹਣੇ ਲੱਗੇ ਤੇ ਮੈਂ ਲੈ ਕੇ ਆ ਗਈ। ਤੇ ਲਓ ਜੀ, ਇੱਧਰ ਮੈਂ ਪ੍ਰੋਪਰ ਬੈੱਡ ਸ਼ੀਟ ਵਿਛਾਤੀ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਖੁੱਲੀ ਡੁੱਲੀ ਐਨ। ਓਨੀ ਓਨੀ ਮੈਂ ਉਧਰ ਵਿੱਚ ਦਿੱਤੀ, ਇੰਨੀ ਇੰਨੀ ਬਾਹਰ ਲਮਕ ਰਹੀ, ਦੇਖ ਸਕਦੇ ਹੋ। ਇੱਧਰੋਂ ਮੈਂ ਵਿੱਚ ਨਹੀਂ ਦਿੱਤੀ। ਤੇ ਆਪਣਾ ਪਿੱਲੋ ਕਵਰ ਇਹ ਵੀ ਖੁੱਲਾ ਡੁੱਲਾ। ਤੇ ਲਓ ਜੀ, ਇਹ ਇਹਦੀ ਪ੍ਰੋਪਰ ਲੁੱਕ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਲੱਗਣ ਦੀ, ਬੜੀ ਪਿਆਰੀ ਲੱਗਣ ਦੀ, ਕਲਰ ਵੀ ਬਹੁਤ ਹੀ ਪਿਆਰਾ। ਮੈਨੂੰ ਕਲਰ ਇਹ ਨਾ ਲਾਈਟ ਲਾਈਟ ਜ਼ਿਆਦਾ ਪਸੰਦ ਨੇ, ਪਰ ਮੈਂ ਜ਼ਿਆਦਾ ਲਾਈਟ ਵੀ ਨਹੀਂ ਲਿਆਈ, ਮੈਂ ਕਿਹਾ ਛੇਤੀ ਗੰਦੇ ਹੋ ਜਾਣੇ, ਆਪਣੇ ਘਰੇ ਤੁਹਾਨੂੰ ਪਤਾ ਹੀ ਹੈ ਬੱਚੇ ਛੋਟੇ ਛੋਟੇ ਫਿਰਦੇ ਨੇ। ਤੇ ਬਹੁਤ ਪਿਆਰਾ ਪ੍ਰਿੰਟ ਹੈ ਇਹ। ਤੇ ਮੈਂ ਤੁਹਾਨੂੰ ਦੂਜੀ ਵੀ ਦਿਖਾਨੀ ਆ ਵਿਛਾ ਕੇ। ਦੇਖੋ, ਇੰਨੀ ਇੰਨੀ ਇੱਧਰ ਹੈ ਤੇ ਇੰਨੀ ਇੰਨੀ ਆਪਾਂ ਨੇ ਉੱਧਰ ਦਿੱਤੀ ਹੋਈ ਹੈ ਬੈੱਡ ਦੇ ਵਿੱਚ। ਤੇ ਲਓ ਜੀ, ਇੱਧਰ ਆਪਾਂ ਦੂਜੀ ਚਾਦਰ ਵੀ ਵਿਛਾਤੀ, ਇਹ ਵੀ ਚੈੱਕ ਕਰ ਲਓ ਜੀ ਤੁਸੀਂ, ਇਹਦਾ ਡਿਜ਼ਾਈਨ ਚੈੱਕ ਕਰ ਲਓ ਚੰਗੀ ਤਰ੍ਹਾਂ, ਉਵੇਂ ਪਤਾ ਨਹੀਂ ਲੱਗਦਾ, ਠੀਕ ਹੈ। ਹਾਂ, ਇਹਦੇ ਪਿੱਲੋ ਕਵਰ ਨੇ ਤੇ ਇੱਧਰ ਵੀ ਆਪਣੀ ਥੱਲੇ ਦੇਖ ਸਕਦੇ ਹੋ ਇੰਨੀ ਇੰਨੀ, ਉੱਧਰ ਆਪਾਂ ਓਨੀ ਵਿੱਚ ਦਿੱਤੀ ਹੈ। ਆਹ ਹੈ ਜੀ ਇਹਦਾ ਪ੍ਰੋਪਰ ਡਿਜ਼ਾਈਨ, ਠੀਕ ਹੈ, ਬੜਾ ਪਿਆਰਾ, ਮੈਂ ਚੂਜ਼ ਕਰਕੇ ਲਿਆਈ ਹਾਂ।
ਇਹ ਤੇ ਪਿੱਲੋ ਕਵਰ ਐਨ ਖੁੱਲੇ ਡੁੱਲੇ। ਤੇ ਜਦੋਂ ਆਪਾਂ ਨਵੀਂ ਬੈੱਡ ਸ਼ੀਟ ਵਿਛਾਉਂਦੇ ਹਾਂ ਨਾ, ਫਿਰ ਐਂ ਲੱਗਦਾ ਕਿ ਘਰ ਨਵਾਂ ਨਵਾਂ ਜਿਵੇਂ। ਤੇ ਚਲੋ ਜੀ, ਕੰਮ ਕਾਰ ਆਪਾਂ ਨੇ ਸਾਰੇ ਕਰ ਲਏ ਨੇ ਆਪਣੇ। ਬੈੱਡ ਸ਼ੀਟਾਂ ਤੁਸੀਂ ਦੇਖੀਆਂ ਹੀ, ਚੇਂਜ ਕਰ ਲਈਆਂ, ਮੈਨੂੰ ਬਹੁਤ ਪਸੰਦ ਆਈਆਂ ਪਰਸਨਲੀ, ਬਹੁਤ ਵਧੀਆ ਲੱਗੀਆਂ। ਸਾਰੇ ਨਿਬੜ ਗਏ, ਅਵਤਾਰ ਵੀ ਆਫਿਸ ਚਲੇ ਗਏ ਨੇ ਤੇ ਮੈਂ ਵੀ ਜਿਹੜੇ ਕੰਮ ਰਹਿੰਦੇ ਸੀ ਉਹ ਕਰ ਲਏ। ਬਸ ਹੁਣ ਮੇਰਾ ਕੰਮ ਰਹਿ ਗਿਆ ਬਾਜ਼ਾਰ ਜਾਣਾ। ਤੁਹਾਨੂੰ ਜਿਵੇਂ ਪਤਾ ਸਾਰਿਆਂ ਨੂੰ, ਮੈਂ ਬਾਜ਼ਾਰ ਜਾਣਾ, ਬਾਜ਼ਾਰ ਦੇ ਮੇਰੇ ਕੰਮ ਨੇ, ਦੁਪੱਟੇ ਡਾਈ ਕਰਨੇ ਦਿੱਤੇ ਨੇ, ਉਹ ਫੜਨੇ ਨੇ। ਤੇ ਨਹਾ ਆਪਾਂ ਲਏ ਆ, ਸਿਰਫ ਸੂਟ ਪਾਣਾ, ਸੂਟ ਪਾ ਕੇ ਰੈਡੀ ਹੋ ਜਾਣਾ। ਮੈਂ ਬਾਹਰ ਬਸ ਕੱਪੜੇ ਧੋਤੇ ਨੇ, ਉਹ ਲਾਹ ਲਾਂ ਪਹਿਲਾਂ। ਤੇ ਹੁਣ ਮੌਸਮ ਚੇਂਜ ਹੋਣ ਕਰਕੇ ਨਾ, ਆਹ ਖਿੜਕੀਆਂ ਦੇ ਅੰਦਰ ਨਾ ਬਹੁਤ ਸੇਕ ਆਉਂਦਾ, ਧੁੱਪ ਜੀ। ਤੇ ਆਪਾਂ ਸ਼ੀਟਾਂ ਕੱਢਾਂਗੇ ਹਰੀਆਂ, ਜਿਹੜੀ ਗ੍ਰੀਨ ਜੀ ਪਿਛਲੀ ਵਾਰ ਵਿਛਾਈ ਸੀ, ਤੇ ਉਹ ਇੱਧਰ ਕਰਾਂਗੇ ਕਵਰ ਸਾਰਾ ਕੁਝ। ਫਿਰ ਇੱਧਰ ਸਿੱਧੀ ਬੈੱਡ ਤੇ ਧੁੱਪ ਆਉਂਦੀ ਹੈ, ਇਹਨੂੰ ਕਰਦੇ ਹਾਂ ਅੱਜ ਕਵਰ। ਤੇ ਬਾਕੀ ਹਜੇ ਆਹ ਜਿਹੜੇ ਕੰਮ ਨੇ ਪੈਂਡਿੰਗ, ਜਿਹੜੇ ਟੇਲਰਾਂ ਕੋਲ ਸੂਟ ਜਾਣੇ ਨੇ, ਮਤਲਬ ਕੱਢ ਕੱਢ ਕੇ ਆਪਾਂ ਨੇ ਰੱਖੇ ਹੋਏ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਦੇ ਮੇਰੀਆਂ ਭੈਣਾਂ ਸੂਟ ਮੰਗਦੀਆਂ ਸੀ, ਕੱਲ੍ਹ ਇੱਕ ਦੋ ਭੈਣ ਨੇ ਪੁੱਛਿਆ ਵੀ ਸੀ, ਤੇ ਇਹ ਹੋਰ ਕਿਸੇ ਨੇ ਲੈ ਲਏ ਨੇ ਆਪਣੇ ਕੋਲੋਂ, ਦੋ ਪਏ ਸੀ ਆਪਣੇ ਕੋਲ, ਤੇ ਬਾਕੀ ਹੋਰ ਵੀ ਸਟਾਕ ਪਿਆ, ਪਰ ਮੈਂ ਲਿਆਂਦਾ ਨਹੀਂ ਹਜੇ। ਮੈਂ ਕਿਹਾ ਐਨ ਟਾਈਮ ਤੇ ਲਿਆਵਾਂਗੇ। ਤੇ ਆਪਣੇ ਕੋਲ ਆ ਵੀ ਹੈ ਜੀ ਸ਼ਿਫੋਨ ਦਾ, ਗਰਮੀ ਦੇ ਵਿੱਚ ਇੰਨਾ ਸੌਫਟ ਕੱਪੜਾ ਨਾ, ਬਹੁਤ ਜ਼ਿਆਦਾ ਸੌਫਟ ਹੈ। ਇਹਦੀ ਮੈਂ ਵੀਡੀਓ ਵੀ ਪਾਈ ਹੋਈ ਹੈ, ਬਹੁਤ ਜ਼ਿਆਦਾ ਸੌਫਟ ਹੈ। ਮੈਂ ਤੁਹਾਨੂੰ ਕਿਵੇਂ ਦੱਸਾਂ, ਜਿਵੇਂ ਚੁੰਨੀ ਦਾ weight ਹੈ ਨਾ, ਉਵੇਂ ਦਾ ਹੈ ਇਹਦਾ weight, ਮਤਲਬ ਉਵੇਂ ਦਾ ਸਟੱਫ ਹੈ ਇਹਦਾ, weight ਕਹਿ ਰਹੀ ਹਾਂ, ਉਵੇਂ ਦਾ ਸਟੱਫ ਹੈ। ਇੱਕ ਆਹ ਕਲਰ ਹੈ ਦੋ, ਤੇ ਇੱਕ ਹੈਗਾ ਜੀ ਪਿੰਕ, ਤੇ ਇੱਕ ਹੈਗਾ ਮਸਟਰਡ। ਲਓ ਜੀ, ਫਟਾਫਟ ਤੁਸੀਂ ਲੈ ਸਕਦੇ ਹੋ ਮੇਰੇ ਕੋਲ, ਆਪਣੇ ਕੋਲ ਚਾਰ ਕਲਰ ਨੇ, ਠੀਕ ਹੈ। ਪ੍ਰਿੰਟ ਤਾਂ ਸੇਮ ਹੀ ਨੇ ਸਾਰੇ, ਤੇ ਬਹੁਤ ਜ਼ਿਆਦਾ ਸੌਫਟ ਵੇਟ ਵੇਖੋ, ਬਹੁਤ ਸੌਫਟ ਹੈ, ਬਹੁਤ ਜ਼ਿਆਦਾ। ਤੇ ਜਾਰਜਟ ਦੇ ਪ੍ਰਿੰਟ ਨੇ ਜੀ ਆਪਣੇ ਕੋਲ, ਇੱਕ ਪਿੰਕ ਕਲਰ ਆਹ ਵਾਲਾ, ਠੀਕ ਹੈ, ਆਹ ਪ੍ਰਿੰਟ ਹੈ, ਇਹ ਵੀ ਕਿਸੇ ਭੈਣ ਨੇ ਲੈਣਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇੱਕ ਪ੍ਰਿੰਟ ਆਹ ਵਾਲਾ, ਇਹਦੇ ਫਰੋਕ ਸੂਟ ਬਹੁਤ ਸੋਹਣੇ ਬਣਦੇ ਨੇ। ਇੱਕ ਆਹ ਵਾਲਾ, ਮੈਂ ਕਿਹਾ ਚਲੋ ਮੈਂ ਤੁਹਾਨੂੰ ਵਲੌਗ 'ਚ ਦਿਖਾ ਦਿੰਨੀ ਹਾਂ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਆਹ ਦਿਖਾਨੀ ਹਾਂ, ਇੱਕ ਆਹ ਵਾਲਾ ਪ੍ਰਿੰਟ ਹੈ, ਜਾਰਜਟ ਹੈ ਇਹ, ਠੀਕ ਹੈ ਜੀ। ਤੇ ਇੱਕ ਆਹ ਵਾਲਾ ਪ੍ਰਿੰਟ ਹੈ, ਇੱਕ ਆਹ ਵਾਲਾ। ਬਾਕੀ ਮੈਂ ਵੀਡੀਓ ਪਾਈ ਹੋਈ, ਉੱਥੇ ਜਾ ਕੇ ਚੈੱਕ ਕਰ ਲਿਓ। ਚਲੋ ਜੀ, ਇਹ ਖਾਦੀ ਸਿਲਕ ਦੇ ਵਿੱਚ ਹੈ ਆਪਣੇ, ਇਹ ਵੀ ਬੜਾ ਪਿਆਰਾ ਜੀ ਫੈਬਰਿਕ ਪ੍ਰਿੰਟ। ਇਹ ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ। ਆਹ ਕਲਰ ਆਪਣੇ ਕੋਲ ਸਿਰਫ ਤਿੰਨ ਹੀ ਰਹਿ ਗਏ ਨੇ, ਇੱਕ ਆਹ ਬਲੂ, ਠੀਕ ਹੈ ਜੀ, ਤੇ ਇੱਕ ਆਹ ਹੈਗਾ ਜੀ ਆਪਣਾ ਮਸਟਰਡ ਕਲਰ, ਇਹ ਵੀ ਬਹੁਤ ਪਿਆਰਾ। ਤੇ ਅਗਰ ਤੁਸੀਂ ਮੈਚਿੰਗ ਲੈਣਾ ਤੇ ਮੈਚਿੰਗ ਨਾਲ ਇਹ ਬਾਟਮ ਹੈ ਜੀ ਆਫ ਵਾਈਟ, ਤੁਸੀਂ ਮੈਚਿੰਗ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਪਣੇ ਕੋਲ ਕੱਲੀ ਸ਼ਰਟ ਹੈ, ਇਹ ਤੁਸੀਂ ਸ਼ਰਟ ਬਾਏ ਕਰਨਾ ਚਾਹੁੰਦੇ ਹੋ, ਸ਼ਰਟ ਬਾਏ ਕਰ ਸਕਦੇ ਹੋ। ਇਹਦੇ ਨਾਲ ਵੀ ਆਫ ਵਾਈਟ ਬਾਟਮ ਚੱਲ ਜੇਗੀ, ਉਹੀ ਚੱਲੇਗੀ, ਠੀਕ ਹੈ ਜੀ। ਤੇ ਫਟਾਫਟ ਕਰ ਲਓ। ਇੱਕ ਆਪਣੇ ਕੋਲ ਸੱਚ ਆਹ ਸੂਟ ਬਲੂ ਰਹਿ ਗਿਆ ਜੀ, ਬਲੈਕ ਦੇ ਪ੍ਰਿੰਟ ਦੇ ਵਿੱਚ ਬਲੂ ਰਹਿ ਗਿਆ। ਜੇ ਕਿਸੇ ਭੈਣ ਨੂੰ ਚਾਹੀਦਾ, ਤੁਸੀਂ ਬਾਏ ਕਰ ਸਕਦੇ ਹੋ।
ਤੇ ਬਾਕੀ ਜੀ ਮੈਂ ਇਹਨਾਂ ਦੀ ਵੀਡੀਓ ਪਾ ਰੱਖੀ ਹੈ ਸੂਟਾਂ ਦੀ, ਇਹ ਵੀ ਤੁਸੀਂ ਚੈੱਕ ਕਰ ਲਿਓ ਜਾ ਕੇ YouTube ਤੇ। ਇੱਕ ਆਹ ਪ੍ਰਿੰਟ ਆ ਜੀ, ਆਹ ਆਪਣਾ ਇੱਕ ਸੇਲ ਹੋ ਗਿਆ ਸੀ ਮਸਟਰਡ ਕਲਰ ਦਾ, ਇੱਕ ਆਹ ਪਿਆ, ਇੱਕ ਆਹ ਪ੍ਰਿੰਟ ਆ। ਇਹਦੇ ਕੋਟ ਸੈਟ ਬਹੁਤ ਸੋਹਣੇ ਰੈਡੀ ਹੁੰਦੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਪਹਿਲਾਂ ਆਪਾਂ ਕੀਤੇ ਵੀ ਹੋਏ ਨੇ, ਠੀਕ ਹੈ ਜੀ। ਇੱਕ ਆਹ ਪ੍ਰਿੰਟ ਹੈ, ਇੱਕ ਆਹ ਪ੍ਰਿੰਟ ਹੈ, ਬਹੁਤ ਸੋਹਣੇ ਛੋਟੇ ਛੋਟੇ ਪ੍ਰਿੰਟ ਨੇ। ਇੱਕ ਆਹ ਹੈ ਜੀ, ਇੱਕ ਆਹ ਹੈ। ਸਾਰੇ ਅਲੱਗ-ਅਲੱਗ ਰੇਟ ਤੇ ਹਨ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਓ। ਜਿਹੜਾ ਆਪਾਂ ਇੱਕ ਇਹ ਕਸਟਮਰ ਦਾ ਕੋਟ ਸੈਟ ਬਣਾਇਆ ਸੀ ਨਾ, ਉਹਦੇ 'ਚ ਆਹ ਬਰਾਊਨ ਕਲਰ ਪਿਆ, ਉਹ ਆਪਾਂ ਨੇ ਬਲੂ ਕਲਰ ਬਣਾਇਆ ਸੀ, ਉਹਦੇ ਵਿੱਚ ਆਹ ਬਰਾਊਨ ਪਿਆ ਪ੍ਰਿੰਟ, ਠੀਕ ਹੈ ਜੀ। ਲਓ ਜੀ, ਇੱਕ ਆਹ ਹੋ ਗਿਆ ਡਾਰਕ ਵਾਈਨ ਕਲਰ, ਇੱਕ ਆਹ ਪ੍ਰਿੰਟ ਹੋ ਗਿਆ, ਇੱਕ ਆਹ, ਤੇ ਆਹ ਬਹੁਤ ਸੋਹਣਾ ਪ੍ਰਿੰਟ ਆ। ਕੋਟ ਸੈਟ ਬਹੁਤ ਸੋਹਣੇ ਰੈਡੀ ਹੁੰਦੇ ਨੇ, ਮੈਂ ਤੁਹਾਨੂੰ ਇੱਕ ਵਾਰੀ ਝਾਤੀ ਮਰਵਾਤੀ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਦਿਖਾ ਦਾਂਗੇ ਫੇਰ। ਤੇ ਚਲੋ ਜੀ, ਹੁਣ ਆਪਾਂ ਪਹਿਲਾਂ ਪੀਏ ਘੁੱਟ ਚਾਹ, ਚਾਹ ਪੀ ਕੇ ਤੇ ਆਪਾਂ ਰੈਡੀ ਹੋਈਏ ਬਾਜ਼ਾਰ ਨੂੰ, ਕਿਉਂਕਿ ਟਾਈਮ ਵੱਜ ਗਏ 12 ਤੇ ਹੁਣ ਮੌਸਮ ਚੇਂਜ ਹੋਣ ਕਰਕੇ ਨਾ ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਐਂ ਹੁੰਦਾ ਫਟਾਫਟ ਕੰਮ ਨਿਬੇੜ ਕੇ ਆਈਏ। ਤੇ ਮੈਨੂੰ ਵੀ ਐਂ ਕਿ ਮੈਨੂੰ 12 ਵਜੇ ਦੀ, ਹੁਣ ਮੈਂ 12:30 ਹੋ ਜਾਣੇ, ਮੈਨੂੰ ਚੱਲਦਿਆਂ 1 ਵੱਜ ਜਾਣਾ ਕਰਕੇ ਹੁਣ ਮੈਂ ਸ਼ਾਮ ਪੈ ਜਾਣੀ ਹੈ। ਤੇ ਦਮਨ ਤੁਹਾਨੂੰ ਪਤਾ ਕਿ ਕੱਲ੍ਹ ਦੀ ਅਮਨ ਹੋਰਾਂ ਨਾਲ ਗਈ, ਉਹ ਆਈ ਨਹੀਂ ਹੈਗੀ, ਤੇ ਮੈਂ ਉਹਨੂੰ ਵੀ ਫੋਨ ਕਰਨਾ ਕਿ ਉੱਥੇ ਆ ਜਾਏਗੀ ਬਾਜ਼ਾਰ, ਤੇ ਬਾਜ਼ਾਰ ਆ ਜਾਏਗੀ ਤੇ ਫਿਰ ਉਹਨੂੰ ਮੈਂ ਲੈ ਕੇ ਇੱਧਰ ਨੂੰ ਆ ਜਾਵਾਂਗੀ। ਬਾਕੀ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ। ਅੱਜ ਵਾਲਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਠੀਕ ਹੈ। ਨਵਾਂ ਵਲੌਗ ਆਪਾਂ ਸ਼ੁਰੂ ਕਰ ਲਾਂਗੇ, ਕਿਉਂਕਿ ਹੁਣ ਮੈਂ ਬਾਜ਼ਾਰ ਜਾਣਾ ਤੇ ਮੇਰੇ ਕੋਲ ਟਾਈਮ ਹੈ ਨਹੀਂ ਵਲੌਗ ਬਣਾਉਣ ਦਾ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਆਪਣਾ ਪੰਜਾਬੀ ਪਹਿਰਾਵਾ ਚੈਨਲ ਹੈ, ਉਹਨੂੰ ਵੀ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। Thank you ਜੀ ਸਾਰਿਆਂ ਦਾ, ਬਾਏ ਬਾਏ।